पंजाब में बेसहारा पशु सड़कों पर घूम रहे हैं, जिसके कारण सैकड़ों हादसे हो रहे हैं और किसानों की फसलों को भी भारी नुकसान पहुंच रहा है। वहीं किसान यूनियन लखोवाल ने अब इसकी कमान संभाल ली है और सरकार को एक महीने का नोटिस भी दे दिया है, क्योंकि सरकार करोड़ों रुपए काउ सेस ले रही है, लेकिन इसका कोई हल नहीं निकल रहा। वहीं मोगा में बीते दिन किसान यूनियन लखोवाल के स्टेट प्रधान हरिंदर सिंह लखोवाल मोगा पहुंचे और इसके लिए किसानों को लामबंद किया। वहीं हरिंदर सिंह लखोवाल ने बताया कि पिछली सरकारों ने इस पर कोई ध्यान नहीं दिया। हर रोज आवारा पशुओं के कारण एक्सीडेंट में कीमती जानें जा रही हैं। वहीं सरकार करोड़ों रुपए का सेस इकट्ठा कर रही है। वहीं अब हम सरकार को आगाह कर रहे हैं कि एक महीने के अंदर कोई इंतजाम किया जाए, वरना हमारी जत्थेबंदी आवारा पशुओं और कुत्तों को पकड़कर जिला डिप्टी कमिश्नर दफ्तरों में छोड़ देगी। वहीं उन्होंने कहा है कि सरकार डीएपी खाद की सप्लाई को भी पूरा करे। वहीं उन्होंने बताया कि वह हरियाणा में महापंचायत करने जा रहे हैं। किसानों को रोक लिए जाने पर उन्होंने कहा कि यह सरासर बेइंसाफी है। हरियाणा सरकार को आने वाले चुनावों में इसका असर देखने को मिलेगा।
ਮੋਗੇ ਜ਼ਿਲ੍ਹੇ ਦੀ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਦੀ ਮੀਟਿੰਗ ਹੋਈ ਆ। ਉਹਦੇ ਸਾਡੇ ਜਿਹੜੇ ਕੁਛ ਮੰਗਾਂ ਅਸੀਂ ਪੰਜਾਬ ਸਰਕਾਰ ਨੂੰ ਦੇ ਕੇ ਆਏ ਸੀਗੇ, ਉਹ ਸਾਡੀਆਂ ਮੰਨੀਆਂ ਨਹੀਂ ਗਈਆਂ। ਉਹਨਾਂ ਨੇ 31 ਮਾਰਚ ਤੱਕ ਦਾ ਸਮਾਂ ਲਿਆ ਸੀ। ਉਹਦੇ 'ਚ ਮੇਨ ਮੰਗ ਸੀ ਅਵਾਰਾ ਡੰਗਰ ਤੇ ਪਾਲਤੂ ਡੰਗਰ ਜਿਹੜੇ ਸੜਕਾਂ 'ਤੇ ਤੁਰੇ ਫਿਰਦੇ ਆ। ਪਾਲਤੂ ਡੰਗਰ ਵੀ ਰੋਜ਼ ਜਿਹੜੇ ਆ ਉਹ ਸਾਡੇ ਦਰਖਤ ਜਿਹੜੇ ਅਸੀਂ ਲਾਉਂਦੇ ਆ ਖਰਾਬ ਕਰ ਰਹੇ ਆ, ਸੜਕਾਂ ਖਰਾਬ ਕਰਦੇ ਆ। ਅਵਾਰਾ ਡੰਗਰ ਸਾਡੀਆਂ ਜਿਹੜੀਆਂ ਉਹ ਸਾਡੀਆਂ ਫਸਲਾਂ ਨੂੰ ਨੁਕਸਾਨ ਪਹੁੰਚਾਉਂਦੇ ਆ। ਅਸੀਂ ਪਿਛਲੀਆਂ ਸਰਕਾਰਾਂ 'ਚ ਵੀ ਡੀਸੀ ਐਸਡੀਐਮਾਂ ਦੇ ਦਫ਼ਤਰਾਂ 'ਚ ਡੰਗਰ ਛੱਡੇ ਸੀ, ਅਕਾਲੀ ਸਰਕਾਰ ਵੇਲੇ, ਕਾਂਗਰਸ ਸਰਕਾਰ ਵੇਲੇ, ਕੈਪਟਨ ਸਾਹਿਬ ਦੇ ਘਰੇ ਵੀ ਛੱਡ ਕੇ ਆਏ ਸੀ। ਹੁਣ ਅਸੀਂ ਇਹ ਸਰਕਾਰ ਨਾਲ ਵੀ ਵਾਅਦਾ ਕਰਕੇ ਇਹਨਾਂ ਨੇ ਸਾਡੇ ਨਾਲ ਕੀਤਾ ਸੀ, ਲਿਖਤੀ ਸਮਝੌਤਾ ਹੋਇਆ ਸੀ ਵੀ 31 ਮਾਰਚ ਤੱਕ ਡੰਗਰਾਂ ਦਾ ਪ੍ਰਬੰਧ ਕਰ ਦੇਵਾਂਗੇ, ਪਰ ਕੋਈ ਪ੍ਰਬੰਧ ਨਹੀਂ ਕੀਤਾ। ਅਸੀਂ ਇਹਨਾਂ ਨੂੰ ਅੱਜ ਅਗਰਾਹ ਕਰਦੇ ਫਿਰਦੇ ਹਾਂ। ਅਸੀਂ ਹੋਰ ਮਹੀਨੇ ਦਾ ਸਮਾਂ ਦਿੰਦੇ ਹਾਂ ਇਹਨਾਂ ਨੂੰ ਵੀ ਇੱਕ ਮਹੀਨੇ ਦੇ ਵਿੱਚ ਵਿੱਚ ਇਹਨਾਂ ਨੂੰ ਪ੍ਰਬੰਧ ਕਰ ਲਓ, ਨਹੀਂ ਤਾਂ ਅਸੀਂ ਦੁਬਾਰਾ ਅਗਲੇ ਮਹੀਨੇ ਮੀਟਿੰਗ ਕਰਕੇ ਇੱਕ ਦਿਨ ਦੇਵਾਂਗੇ, ਡੇਟ ਦੇਵਾਂਗੇ। ਸਾਰੇ ਪੰਜਾਬ ਦੇ ਵਿੱਚ ਜਿਹੜੇ ਅਵਾਰਾ ਡੰਗਰ ਤੇ ਕੁੱਤੇ ਇਹ ਫੜ ਕੇ ਐਸਡੀਐਮ ਤੇ ਡੀਸੀ ਦੇ ਦਫ਼ਤਰਾਂ ਦੇ ਵਿੱਚ ਛੱਡ ਕੇ ਆਵਾਂਗੇ।
ਪ੍ਰਧਾਨ ਜੀ, ਸਭ ਤੋਂ ਵੱਡੀ ਗੱਲ ਇਹ ਹੈ ਕਿ ਸਰਕਾਰ ਇੰਨਾ ਕਾਊ ਸੈਸ ਇਕੱਠਾ ਕਰ ਰਹੀ ਹੈ, ਕਰੋੜਾਂ ਰੁਪਏ ਕਾਊ ਸੈਸ ਇਕੱਠਾ ਕੀਤਾ ਔਰ ਇਹਦੇ ਵਾਸਤੇ ਹੀ ਹੈ ਵੀ ਇਹਨਾਂ ਦੀ ਦੇਖਭਾਲ ਕਰਨਾ। ਉਹ ਕਾਊ ਸੈਸ ਕਿੱਥੇ ਜਾ ਰਿਹਾ, ਕਿਸੇ ਨੇ ਅੱਜ ਤੱਕ ਪੁੱਛਿਆ?
ਉਹ ਆਪਦੇ ਕੰਮਾਂ ਲਈ ਵਰਤ ਰਹੇ ਆ। ਅਸੀਂ ਤਾਂ ਕਿਹਾ ਸਾਨੂੰ ਜਥੇਬੰਦੀ ਨੂੰ ਦਿਓ, ਸਾਨੂੰ ਐਸਕੇਐਮ ਨੂੰ ਦਿਓ ਇਹ ਗਊ ਸੈਸ, ਅਸੀਂ ਆਪੇ ਪ੍ਰਬੰਧ ਕਰ ਦਾਂਗੇ, ਸਾਨੂੰ ਪੈਸੇ ਦਿਓ। ਪਰ ਇਹ ਕੋਈ 1 ਰੁਪਈਆ ਵੀ ਜਿਹੜਾ ਗਊਆਂ 'ਤੇ ਜਾਂ ਉਹਨਾਂ ਦੇ ਨਹੀਂ ਲਾ ਰਹੀ। ਅਤੇ ਭਗਵੰਤ ਮਾਨ ਜੀ ਨੇ ਵਾਅਦਾ ਕੀਤਾ ਸੀ ਵੀ 1000 ਏਕੜ ਦੇ ਵਿੱਚ ਅਸੀਂ ਦੇਖ ਲਿਆ ਪਟਿਆਲੇ ਕੋਲ, ਉੱਥੇ ਗਊਆਂ ਸਾਰੀਆਂ ਛੱਡ ਦੇਵਾਂਗੇ ਅਤੇ ਕੁੱਤਿਆਂ ਨੂੰ ਅਸੀਂ ਕਿਹਾ ਕਿਤੇ ਬਾਹਰ ਭੇਜ ਦਿਓ, ਕੁੱਤਿਆਂ ਦਾ ਇਲਾਜ ਵੀ ਕਰੋ, ਰੋਜ਼ ਸਾਡੇ ਬੱਚਿਆਂ ਨੂੰ ਵੱਢਦੇ ਆ, ਪਰ ਕੋਈ ਇਹ ਇਲਾਜ ਨਹੀਂ ਕੀਤਾ। ਅੱਜ ਅਸੀਂ ਵਾਰਨਿੰਗ ਦਿੱਤੀ ਆ ਬਈ ਇੱਕ ਮਹੀਨੇ ਦੇ ਵਿੱਚ ਵਿੱਚ ਇਹਦਾ ਹੱਲ ਕਰੋ, ਨਹੀਂ ਤਾਂ ਅਸੀਂ ਫਿਰ ਤੁਹਾਡੇ ਦਫ਼ਤਰਾਂ 'ਚ ਐਸਡੀਐਮ ਡੀਸੀ ਦੇ ਛੱਡਾਂਗੇ। ਦੂਸਰੀ ਸਾਡੀ ਡੀਏਪੀ ਦੀ ਵੱਡੀ ਕਮੀ ਆ ਪੰਜਾਬ ਦੇ ਵਿੱਚ। ਉਹ ਕਹਿਣ ਆਇਆ ਵੀ ਸਾਡੀ ਫਸਲ ਸਿਰ 'ਤੇ ਆ ਗਈ, ਪਰ ਡੀਏਪੀ ਚੋਰ ਬਜ਼ਾਰੀ ਹੋ ਰਹੀ ਆ, ਨਹੀਂ ਮਿਲਦਾ ਖਾਦ।
ਉਹਨੂੰ DAP ਨੂੰ ਵੀ ਫੌਰੀ ਤੌਰ ਤੇ ਸਾਡਾ ਇੱਥੇ ਪਹੁੰਚਾਇਆ ਜਾਵੇ। ਜਿਹੜਾ ਕੋਈ ਸ਼ੈਲਰਾਂ ਦਾ ਮਸਲਾ, ਸ਼ੈਲਰਾਂ 'ਚ ਝੋਨਾ ਪਿਆ, ਉਹ ਚੁਕਾਈ ਨਹੀਂ ਹੋ ਰਹੀ, ਉਹ ਵੀ ਸੈਂਟਰ ਸਰਕਾਰ ਨਾਲ ਰਲ ਕੇ ਪੰਜਾਬ ਚੁਕਾਈ ਉਹਦੀ ਕਰਵਾਵੇ। ਇਹ ਸਾਡੇ ਮਸਲੇ ਅੱਜ ਵਿਚਾਰੇ।
ਤਾਂ ਜੀ ਅੱਜ ਹਰਿਆਣਾ ਦੇ ਵਿੱਚ ਮਹਾਪੰਚਾਇਤ ਹੋਈ ਹੈ। ਮਹਾਪੰਚਾਇਤ ਨੂੰ ਜਿਹੜੇ ਕਿਸਾਨ ਪੰਜਾਬ ਦੇ ਜਾ ਰਹੇ ਸੀਗੇ, ਉਹਨਾਂ ਨੂੰ ਰੋਕ ਦਿੱਤਾ ਗਿਆ ਹੈਗਾ। ਬਾਰਡਰ ਦੇ ਉੱਤੇ ਇਸ ਵੇਲੇ ਬੜਾ ਤਣਾਅ ਬਣਿਆ ਹੋਇਆ ਸੀ।
ਬੜੀ ਮਾੜੀ ਗੱਲ ਆ। ਸਾਨੂੰ ਹਰੇਕ ਬੰਦੇ ਨੂੰ ਆਪਦਾ ਹੱਕ, ਆਪਦਾ ਪ੍ਰਦਰਸ਼ਨ ਕਰਨ ਦੀ ਖੁੱਲ੍ਹ ਹੋਣੀ ਹੈਗੀ ਆ, ਉਹ ਸਾਡੇ ਸੰਵਿਧਾਨ ਦੇ ਵਿੱਚ ਆ, ਪਰ ਇਹ ਸਰਕਾਰਾਂ ਜਾਣ ਬੁੱਝ ਕੇ ਤੰਗ ਕਰਦੀਆਂ। ਉਵੇਂ ਸੜਕ ਰੋਕੀ ਹੋਈ ਆ ਹਰਿਆਣੇ ਵਾਲੀ ਅਤੇ ਕਿਸਾਨ ਉੱਥੇ ਬਿਠਾਏ ਹੋਏ ਆ। ਕਿਉਂ ਨਹੀਂ ਅਸੀਂ ਦਿੱਲੀ ਜਾ ਸਕਦੇ? ਅੱਗੇ ਸਾਨੂੰ ਚੰਡੀਗੜ੍ਹ ਨਹੀਂ ਸੀ ਜਾਣ ਦਿੱਤੇ, ਅੱਜ ਅਸੀਂ ਚੰਡੀਗੜ੍ਹ ਵੀ ਜਾ ਕੇ ਦਿਖਾਇਆ। ਇਸ ਲਈ ਉਹ ਰਸਤੇ ਵੀ ਖੋਲ੍ਹਣੇ ਚਾਹੀਦੇ ਆ ਅਤੇ ਸਾਨੂੰ ਜਿੱਥੇ ਵੀ ਜੇ ਅਸੀਂ ਕਾਨਫਰੰਸ ਚਾਹੇ ਪੰਚਾਇਤਾਂ ਕਰਨੀਆਂ, ਸਾਨੂੰ ਕਰਨੀਆਂ ਚਾਹੀਦੀਆਂ, ਕਿਉਂਕਿ ਹੁਣ ਸਰਕਾਰ ਨੂੰ ਪਤਾ ਲੱਗ ਜੂ ਹਰਿਆਣੇ 'ਚ ਹਾਰ ਰਹੀ ਆ, ਮਾੜਾ ਹਾਲਾਤ ਹੋ ਰਹੇ ਨੇ BJP ਦੇ, ਕਿਉਂਕਿ ਕਿਸਾਨਾਂ ਨਾਲ ਧੱਕਾ ਹੋ ਰਿਹਾ, ਆਮ ਲੋਕਾਂ ਨਾਲ ਉੱਥੇ ਧੱਕਾ ਉਹਨਾਂ ਸਰਕਾਰ ਨੇ ਕੀਤਾ ਅਤੇ ਉੱਥੇ ਵੀ ਇਹਨਾਂ ਦੀ ਮਾੜੀ ਹਾਲਤ ਹੋ ਰਹੀ ਹੈ।